ਲਾਈਟ ਨਹੀਂ ਚੱਲਦੀ, ਲਾਈਟ ਹੈ।
ਜਿਹੜਾ ਇੱਕ ਪੁਲਿਸ ਸਟੇਸ਼ਨ ਹੈ, ਉਹਦੇ ਮਤਲਬ ਜਿਹੜੇ ਮੇਨ ਦੋ ਪੋਸਟਾਂ ਮੇਨ ਹੈਗੀਆਂ, ਇੱਕ ਐਮਐਸਸੀ ਦੀਆਂ ਹੈਗੀਆਂ, ਇੱਕ ਐਮਐਸਸੀ ਦੀ ਹੈਗੀ ਹੈ, ਇੱਕ ਐਸਐਚਓ ਦੀ।
ਕੋਈ ਨਹੀਂ।
ਜਿਹੜਾ ਐਮਐਸਸੀ ਦਾ ਕੀ ਕੰਮ ਹੈ? ਜਿੰਨਾ ਰਿਕਾਰਡ ਹੈ ਪੁਲਿਸ ਸਟੇਸ਼ਨ ਦਾ, ਕੋਈ ਕੰਪਲੇਂਟ, ਸਾਰਿਆਂ ਨਾਲੋਂ ਪਹਿਲਾਂ ਬੰਦਾ ਸਾਡੇ ਕੋਲੇ ਕੋਈ ਕੰਪਲੇਂਟ ਲੈ ਕੇ ਆਉਂਦਾ ਹੈ, ਉਹਨੂੰ ਦਰਜ ਕਰਨਾ, ਅੱਗੇ ਜਿਹੜਾ ਡਿਊਟੀ ਅਫਸਰ ਲੱਗਿਆ ਉਹਨੂੰ ਮਾਰਕ ਕਰਨਾ। ਐਸਐਚਓ ਦਾ ਕੰਮ ਜਿਹੜੀ ਇਨਵੈਸਟੀਗੇਸ਼ਨ ਕਰਨੀ, ਜੇ ਉਹ ਨਹੀਂ ਕਰਨ ਵਾਲਾ ਹੈਗਾ, ਉਹਦੀ ਜਿਹੜੀ ਡੀਡੀਆਰ ਉਹਨੂੰ ਦਰਜ ਕਰਕੇ ਜਿਹੜਾ ਮੁਦਈ ਆਇਆ ਉਹਨੂੰ ਦੇ ਦਿੰਦੇ ਆ, ਉਹ ਆਪਣੀ ਕੋਰਟ 'ਚ ਜਾ ਕੇ ਉਹਦੀ ਕਰ ਦਿੰਦੇ। ਉਸ ਤੋਂ ਬਿਨਾਂ ਹੈਗਾ ਜਿਹੜਾ ਐਮਐਸਸੀ ਕੋਲੇ ਮਤਲਬ ਜਿੰਨੀ ਫੋਰਸ ਹੈਗੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ਟ੍ਰੇਨਿੰਗ?
ਅੱਜ ਇੱਕ ਪੰਜਾਬ ਸਰਕਾਰ ਦਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਨਾਂ ਦੀ ਇੱਕ ਇਨੀਸ਼ੀਏਟਿਵ ਹੈ ਏਕ ਦਿਨ ਡੀਸੀ ਐਸਐਸਪੀ ਦੇ ਸੰਗ। ਸੋ ਉਹਦੇ ਤਹਿਤ ਹੀ ਅੱਜ ਸਾਡੇ ਜਿਹੜੇ ਗਵਰਨਮੈਂਟ ਸਕੂਲ ਦੇ ਮੈਰੀਟੋਰੀਅਸ ਸਟੂਡੈਂਟਸ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਚਾਰ ਕੁੜੀਆਂ ਤੇ ਇੱਕ ਮੁੰਡਾ ਖੜਾ ਹੈ। ਇਹ ਸਾਡੇ ਗਵਰਨਮੈਂਟ ਸਕੂਲਸ ਦੇ ਜਿਹੜੇ ਟੌਪਰ ਹੁੰਦੇ ਆ ਬੱਚੇ 10ਵੀਂ ਔਰ 12ਵੀਂ ਕਲਾਸ ਦੇ, ਉਹਨਾਂ ਚੋਂ ਪੰਜ ਬੱਚੇ ਅੱਜ ਮੇਰੇ ਨਾਲ ਟਾਈਮ ਸਪੈਂਡ ਕਰ ਰਹੇ, ਸਵੇਰ ਤੋਂ ਲੈ ਕੇ ਇਹਨਾਂ ਨੇ ਸ਼ਾਮ ਤੱਕ ਮੇਰੇ ਨਾਲ ਰਹਿਣਾ। ਸੋ ਬੇਸਿਕਲੀ ਇਹ ਗਵਰਨਮੈਂਟ ਦਾ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਕਿ ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਮੁੰਡੇ ਕੁੜੀਆਂ ਆਪਣੀ ਮਿਹਨਤ ਸਦਕਾ ਟੌਪ ਕਰਦੇ ਆ, ਉਹਨਾਂ ਨੂੰ ਇੱਕ ਮੋਟੀਵੇਟਿੰਗ ਇਨੀਸ਼ੀਏਟਿਵ ਦਿੱਤਾ ਗਿਆ ਹੈ ਕਿ ਸਵੇਰੇ 7 ਵਜੇ ਤੋਂ ਲੈ ਕੇ ਇੱਕ ਗਰੁੱਪ ਡੀਸੀ ਸਾਹਿਬ ਨਾਲ ਤੇ ਇੱਕ ਗਰੁੱਪ ਮੇਰੇ ਨਾਲ ਸਵੇਰ ਦਾ ਸਾਡੇ ਨਾਲ ਹੈਗਾ। ਤੇ ਇਹਨਾਂ ਨੇ ਪਹਿਲਾਂ ਮੇਰੇ ਨਾਲ ਮੇਰੇ ਰੈਜ਼ੀਡੈਂਸ ਤੇ ਆ ਕੇ ਵੀ ਹੈਡ ਇੰਟਰੈਕਸ਼ਨ, ਇਹਨਾਂ ਨੇ ਮੇਰੇ ਨਾਲ ਬ੍ਰੈਕਫਾਸਟ ਸ਼ੇਅਰ ਕੀਤਾ ਤੇ ਮੈਂ ਇਹਨਾਂ ਨੂੰ ਆਪਣਾ ਘਰ ਦੇ ਵੀ ਪ੍ਰੈਮਿਸਿਸ ਦਿਖਾਏ। ਉਸ ਤੋਂ ਬਾਅਦ ਇਹ ਮੇਰੇ ਆਫਿਸ ਆਏ ਤੇ ਅਸੀਂ ਆਫਿਸ ਦੇ ਇਹਨਾਂ ਨੂੰ ਬੇਸਿਕ ਚੀਜ਼ਾਂ ਦਿਖਾਈਆਂ। ਫਿਰ ਡੀਐਸਪੀ ਕਰਮਜੀਤ ਨੇ ਇਹਨਾਂ ਨੂੰ ਸਾਡੇ ਜਿਹੜੇ ਡੀਪੀਓ ਦੇ ਵੱਖ-ਵੱਖ ਮੇਨ ਯੂਨਿਟਸ ਹੁੰਦੇ ਆ, ਉਹਦਾ ਦਿਖਾਇਆ। ਹੁਣ ਅਸੀਂ ਸਿਵਲ ਲਾਈਨ ਥਾਣੇ ਆਏ ਹਾਂ। So basically I am giving an exposure of police life ਕਿ ਇੱਕ ਐਸਐਸਪੀ ਦਾ ਦਿਨ ਸਵੇਰ ਤੋਂ ਲੈ ਕੇ ਕਿਵੇਂ ਚੱਲਦਾ ਹੈ। ਔਰ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਸਾਡੀ ਕੋਈ ਨਾ ਕੋਈ ਜਿਹੜੀ ਬੰਦੋਬਸਤ ਡਿਊਟੀ ਹੁੰਦੀ ਹੈ, ਉਹਦਾ ਐਕਸਪੋਜ਼ਰ ਦਵਾਵਾਂਗੀ। ਬਟ ਇਹਨਾਂ ਤੋਂ ਵੀ ਮੈਂ ਗੱਲਾਂ ਸੁਣੀਆਂ ਕਿ ਇਹ ਆਪਣੇ ਫਿਊਚਰ 'ਚ ਕੀ ਕਰਨਾ ਚਾਹੁੰਦੇ ਆ, what is their aspiration, ਔਰ ਮੈਨੂੰ ਬੜਾ ਵਧੀਆ ਲੱਗਿਆ ਕਿ two of them want to become doctor. ਇੱਕ ਲੜਕੀ ਜਿਹਨੇ ਬਠਿੰਡਾ 'ਚ ਟੌਪ ਕੀਤਾ ਹੈ, she wants to be an IAS officer, ਇੱਕ ਆਈਪੀਐਸ ਆਫੀਸਰ ਬਣਨਾ ਚਾਹੁੰਦੀ ਹੈ ਤੇ ਜਿਹੜਾ ਲੜਕਾ ਹੈ ਉਹ ਟੀਚਰ ਬਣਨਾ ਚਾਹੁੰਦਾ ਹੈ। So they are very clear about their future. ਔਰ ਇਹਨਾਂ ਨੂੰ ਮੈਂ ਥੋੜੀ ਜੋ ਸਾਡੀ ਲਾਈਫ ਦੀ ਚੈਲੰਜਸ ਹੁੰਦੇ ਆ, ਉਹਦਾ ਵੀ ਦੱਸਿਆ ਕਿ ਦੋ ਤੁਹਾਨੂੰ ਕੋਈ ਲੱਗੇ ਕਿ ਬੜੀ ਗਲੈਮਰਸ ਲਾਈਫ ਹੈ, we have a lot of challenge involved, ਜੋ ਇਹ ਅੱਜ ਆਪ ਹੀ ਸਵੇਰ ਦਾ ਦੇਖ ਰਹੇ ਹਨ, they are also appreciating and acknowledging. ਔਰ ਨਾਲ ਹੀ ਇਹਨਾਂ ਦੇ ਜਿਹੜੇ ਵੀ ਸਵਾਲ ਸੀਗੇ, ਉਹਨਾਂ ਦੇ ਮੈਂ ਇਹਨਾਂ ਨੂੰ ਬਹੁਤ ਹੀ ਰੀਅਲ ਪਿਕਚਰ ਦੇ ਕੇ ਜਵਾਬ ਦਿੱਤੇ। ਐਂਡ I hope ਕਿ ਅੱਜ ਦਾ ਦਿਨ ਜਿਹੜਾ ਸਾਡੇ ਨਾਲ ਇਹ ਬਤੀਤ ਕਰ ਰਹੇ ਹੈ, ਇਹਨਾਂ ਲਈ ਮੈਮੋਰੇਬਲ ਰਹੇ ਔਰ ਇਹਨਾਂ ਨੂੰ ਹੋਰ ਮੋਟੀਵੇਟ ਕਰੇ। ਔਰ ਮੈਂ ਸਰਕਾਰ ਨੂੰ ਧੰਨਵਾਦ ਕਰਨਾ ਚਾਹਾਂਗੀ ਕਿ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਜਿਹੜਾ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, it should continue so that ਇਹਨਾਂ ਵਰਗੇ ਹੋਰ ਬੱਚੇ ਇਸ ਤਰ੍ਹਾਂ ਹੀ ਪੜ੍ਹ ਕੇ ਮੋਟੀਵੇਟ ਹੋਣ ਤੇ ਸਾਡੇ ਜਿਹੜੇ ਅਸੀਂ ਡਿਸਟ੍ਰਿਕਟ ਹੈਡਸ ਹੁੰਦੇ ਆ, ਉਹਨਾਂ ਨੂੰ ਮਿਲ ਕੇ they also aim higher in life.
Ma'am, ਹੁਣ ਤੱਕ ਕੀ ਕੀ ਜਾਣਕਾਰੀ ਦਿੱਤੀ ਹੈ ਬੱਚਿਆਂ ਨੂੰ ਤੁਸੀਂ?
ਹੁਣ ਤੱਕ ਜੀ ਮੈਂ ਤਾਂ ਜਿਵੇਂ ਦੱਸਿਆ ਕਿ ਇਹਨਾਂ ਨੇ ਮੇਰੇ ਨਾਲ ਜਿੰਨਾ ਟਾਈਮ ਸਪੈਂਡ ਕੀਤਾ, ਬਟ ਡੀਐਸਪੀ ਸਾਹਿਬ ਨੇ ਇਹਨਾਂ ਨੂੰ ਵੱਖ-ਵੱਖ ਆਪਣੇ ਜਿਹੜੇ ਆਫਿਸ ਦੇ ਯੂਨਿਟ, ਸਾਡਾ ਜਿਹੜਾ ਸਾਂਝ ਹੈ, ਟ੍ਰੈਫਿਕ ਵਾਲਿਆਂ ਨਾਲ ਮਿਲਾਇਆ ਤੇ cyber police station, cyber ਪੁਲਿਸ ਲਾਈਨ, ਸਭ ਤੋਂ ਪਹਿਲਾਂ ਪੁਲਿਸ ਲਾਈਨ ਦਿਖਾਇਆ, ਫਿਰ ਸਾਈਬਰ ਪੁਲਿਸ ਸਟੇਸ਼ਨ, ਹੁਣ ਅਸੀਂ ਇੱਥੇ ਲੈ ਕੇ ਆਏ ਹਾਂ ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਥੋੜ੍ਹੀ ਆਪਣੀ ਲਾਅ ਐਂਡ ਆਰਡਰ 'ਚ ਅਸੀਂ ਕਿਵੇਂ ਡਿਊਟੀ ਕਰਦੇ ਹਾਂ, ਉਹ ਦਿਖਾਵਾਂਗੀ।
ਹਾਂਜੀ, police lines ਦਾ।
ਮੈਡਮ, ਬੱਚਿਆਂ ਨੂੰ ਕੀ ਫਾਇਦਾ ਹੋਣਾ ਲਾਈਫ 'ਚ ਇਹਦੇ ਨਾਲ?
ਦੇਖੋ ਜੀ, ਜਿਨ੍ਹਾਂ ਨੇ ਆਪ ਹੀ ਕਿਹਾ ਕਿ ਅਸੀਂ ਪੜ੍ਹ ਲਿਖ ਕੇ ਵਧੀਆ ਅਫਸਰ ਜਾਂ ਡਾਕਟਰ, ਟੀਚਰ ਬਣਨਾ ਚਾਹੁੰਦੇ ਹਾਂ, ਸੋ ਵੈਨ ਦੇ ਮੀਟ ਕੇ ਜਿਹੜੇ ਇਸ ਤਰ੍ਹਾਂ ਹੀ ਪੜ੍ਹ ਕੇ ਬੱਚੇ ਇਸ ਤਰ੍ਹਾਂ ਦੀ ਸੀਟਸ ਤੇ ਆਏ ਆ, ਮੈਨੂੰ ਤਾਂ ਲੱਗਦਾ ਹੈ ਕਿ ਬੜਾ ਵਧੀਆ ਪੋਜ਼ਿਟਿਵ ਐਗਜ਼ਾਮਪਲ ਹੈ। ਬਾਕੀ ਕੀ ਫਾਇਦਾ ਹੋਇਆ, I think ਇਹ ਤੁਸੀਂ ਬੱਚਿਆਂ ਨੂੰ ਪੁੱਛੋ ਤਾਂ ਬੈਟਰ ਹੈ।
ਇਹਨਾਂ ਨੇ ਕਿਸ ਤਰ੍ਹਾਂ ਦੇ ਸਵਾਲ ਤੁਹਾਨੂੰ ਕੁਝ ਪੁੱਛੇ ਹੋਣ, ਜਾਣਕਾਰੀ ਲਿੱਤੀ ਹੋਈ, ਉਹ ਕੀ ਕੀ ਸੀਗੇ ਮੈਮ?
ਇਹਨਾਂ ਨੇ ਜੀ ਇੱਕ ਤਾਂ ਮੈਨੂੰ ਪੁੱਛਿਆ ਕਿ ਤੁਹਾਡਾ ਯੂਪੀਐਸਸੀ ਦੇ ਪ੍ਰੈਪਰੇਸ਼ਨ 'ਚ ਕੀ ਸਟਰਗਲ ਸੀਗਾ, ਫਿਰ ਤੁਹਾਡਾ ਕੀ ਟਾਈਮ ਦਾ ਸ਼ਡਿਊਲ ਹੁੰਦਾ ਹੈ, ਵੀ ਕੀ ਤੁਸੀਂ ਫੈਮਿਲੀ ਨੂੰ ਟਾਈਮ ਦੇ ਪਾਉਂਦੇ ਹੋ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੁਝ ਬੁੱਕਸ ਬਾਰੇ ਪੁੱਛਿਆ ਕਿ ਤੁਸੀਂ ਪੜ੍ਹਾਈ 'ਚ ਕੀ ਕੀ ਤਿਆਰੀ ਕੀਤੀ ਸੀਗੀ। ਸੋ ਇਸ ਤਰ੍ਹਾਂ ਦੇ ਬੜੇ ਰੈਲੇਵੈਂਟ ਪ੍ਰੈਕਟੀਕਲ ਕੁਐਸਚਨਸ ਇਹਨਾਂ ਨੇ ਮੈਨੂੰ ਪੁੱਛੇ।
ਠੀਕ।
ਤੁਸੀਂ।